ਨੌਜਵਾਨ ਮੁੰਡੇ ਆ, ਜਿੱਦਾਂ ਇਹ ਪਹਿਲੋਂ ਬਾਹਰ ਗਿਆ ਸੀਗਾ, ਠੀਕ ਹੈ, ਉੱਥੇ ਇਹਨੇ ਨਾ ਕੈਨੇਡਾ ਦੇ ਵਿੱਚ ਫੁੱਲਾਂ ਦਾ ਕੰਮ ਕਰਦਾ। ਕਹਿੰਦਾ ਵੀ ਲੋਕਾਂ ਦੇ ਖੇਤਾਂ ਤੇ ਜ਼ਰੂਰ ਕਰਨਾ, ਆਪਣੇ ਤੇ ਕੀਤਾ ਜਾਵੇ। ਫਿਰ ਇਹ ਅੰਮ੍ਰਿਤਸਰ ਆਇਆ, ਕਿਉਂਕਿ ਮਾਰਕੀਟ ਹੈਗੀ ਫੁੱਲਾਂ ਦੀ, ਇਹਨੇ ਫੁੱਲਾਂ ਦਾ ਕੰਮ ਸ਼ੁਰੂ ਕੀਤਾ। ਇੱਦਾਂ ਹੀ ਇਹਨਾਂ ਨੇ ਟਰੇਆਂ ਦਾ ਕੰਮ ਜਿਹੜਾ ਸ਼ੁਰੂ ਕੀਤਾ। ਜਿਹੜਾ ਵੀ ਨੌਜਵਾਨ ਜਿਸ ਤਰ੍ਹਾਂ ਦਾ ਵੀ ਧੰਦਾ ਕਰਨਾ ਚਾਹੁੰਦਾ, ਜਿੱਦਾਂ ਉਹ ਮੁੰਡਾ ਵਾ, ਉਹਨੇ ਅੰਡਿਆਂ ਦਾ ਸ਼ੁਰੂ ਕੀਤਾ। ਇਹਨਾਂ 2 ਸਾਲਾਂ ਦੇ ਵਿੱਚ ਇਹਨੇ ਮਤਲਬ ਕਿ ਆਪਣੀ ਕਾਫੀ ਜਿਹੜੀ ਆ ਗਰੋਥ ਕੀਤੀ ਹੈ, 3-400% ਇਹਦੀ ਗਰੋਥ ਹੋ ਗਈ ਹੈ। ਇਹਦੇ 'ਚ ਇਹ ਖਾਸੀਅਤ ਆ, ਉਹ ਕੇਜ ਵਾਲੇ ਆ ਰਹੇ ਆ ਚਿੱਟੇ, ਠੀਕ ਹੈ। ਇਹ ਜਿਹੜੇ ਆ, ਇਹ ਦੇਸੀ ਨੂੰ ਜਿਹੜੇ ਥੱਲੇ ਜਿਹੜੇ ਆ ਫਿਰ ਕੇ ਜਿਹੜੀਆਂ ਮੁਰਗੀਆਂ ਅੰਦਰ, ਉਹ ਸਿਸਟਮ ਇਹਨੇ ਸ਼ੁਰੂ ਕੀਤਾ ਬਿਨਾਂ ਕੇਜ ਵਾਲਾ, ਠੀਕ ਹੈ। ਉਹ ਅੰਡਿਆਂ ਦੀ ਕੁਆਲਿਟੀ ਵੀ ਬੈਟਰ ਆ ਤੇ ਨਿਊਟ੍ਰੀਸ਼ਨ ਵੀ ਬੈਟਰ ਆ, ਤੇ ਉਹਦੀ ਜਿਹੜੀ ਆ ਮਤਲਬ ਬਹੁਤ ਵਧੀਆ ਡਿਮਾਂਡ ਹੈ। ਇਹਦਾ ਉੱਦਾਂ ਜਿਹੜਾ ਅੰਡਾ 10 ਰੁਪਈਏ ਦਾ ਕਰੀਬ ਜਿਹੜਾ ਜਾ ਰਿਹਾ, ਇਹ 15 ਤੋਂ 20 ਰੁਪਈਏ ਵਿਕਣ ਡਿਆ, ਠੀਕ ਹੈ। ਹਾਂ, ਇਹ ਆ ਹੁਣ ਜਿੱਦਾਂ।